ਇਹ ਜੀ ਸਾਡਾ ਹਾਈਟੈਕ ਨਾਕਾ ਵਾ ਸਤਲੁਜ ਰਿਵਰ ਦੇ ਉੱਤੇ ਔਰ ਇਹ ਚੌਵੀ ਆਰ ਨਾਕਾ ਚੱਲਦਾ ਵਾ। ਜਿਹੜੀਆਂ ਆ ਰਹੀਆਂ ਲੋਕ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਜਲੰਧਰ ਰੂਰਲ ਸ਼੍ਰੀ ਅੰਕੁਰ ਗੁਪਤਾ ਜੀ ਦੀਆਂ ਗਾਈਡਲਾਈਨਸ ਤੇ ਔਰ ਹੋਰ ਸੀਨੀਅਰ ਅਫਸਰਾਂ ਜੇ ਇਹ ਨਾਕੇ ਲਵਾਏ ਗਏ ਨੇ। ਔਰ ਇਸ ਨਾਕਾਬੰਦੀ ਦੌਰਾਨ ਅਸੀਂ ਸਾਡੇ ਐਸਆਈ ਗੁਰਸ਼ਰਨ ਸਿੰਘ, ਜਿਹੜੇ ਨਾਕਾ ਇੰਚਾਰਜ ਨੇ ਇੱਥੇ ਹਾਈਟੈਕ ਨਾਕੇ ਤੇ, ਇਹਨਾਂ ਵੱਲੋਂ ਇੱਕ ਆਲਟੋ ਕਾਰ ਰੋਕੀ ਗਈ ਚਿੱਟੇ ਰੰਗ ਦੀ, delhi ਨੰਬਰ ਸੀਗੀ ਔਰ ਉਸ ਦੇ ਵਿੱਚ ਦੋ ਕਾਰ ਸਵਾਰ ਸੀਗੇ। ਉਹਨਾਂ ਕੋਲ ਇੱਕ ਬੈਗ ਬੈਗ ਦੇ ਵਿੱਚ ਗੋਲਡ ਅਤੇ ਡਾਇਮੰਡ ਜੁਐਲਰੀ ਸੀਗੀ ਔਰ ਜੋ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਉਸ 'ਤੇ ਸੰਬੰਧਿਤ ਜਿਹੜੇ ਅਧਿਕਾਰੀਆਂ ਨਾਲ ਸੰਪਰਕ ਕੀਤਾ, ਜਿੱਥੇ State Intelligence and Preventive Unit ਤੋਂ ਜਲੰਧਰ ਤੋਂ ਸ਼੍ਰੀ ਡੀ ਐਸ ਚੀਮਾ ਜੀ ਐਸ ਟੀ ਓ ਉਹ ਹਾਜ਼ਰ ਆਏ। ਉਹਨਾਂ ਨੇ ਜੋ ਅਗਲੇਰੀ ਕਾਰਵਾਈ ਕੀਤੀ ਔਰ ਉਸ ਸੰਬੰਧ ਉਸੇ ਸੰਬੰਧ ਦੇ ਵਿੱਚ ਜਿਹੜੀ ਰਿਕਵਰੀ ਕੀਤੀ ਹੋਈ ਜੁਐਲਰੀ ਔਰ ਜਿਹੜੇ ਦੋ ਕਾਰ ਸਵਾਰ ਔਰ ਕਾਰ ਆਲਟੋ, ਉਹਨਾਂ ਦੇ ਹਵਾਲੇ ਕਰਕੇ ਡੀ ਡੀ ਆਰ ਦੀ ਐਂਟਰੀ ਕੀਤੀ ਗਈ ਔਰ ਜਿਹੜੀ ਇਹ ਰਿਕਵਰੀ ਸੀ, ਅਪਰੋਕਸੀਮੇਟਲੀ ਤਰੇਹਠ ਲੱਖ ਤੋਂ ਉੱਪਰ ਇਹਦੀ ਕੋਸਟ ਬਣਦੀ ਹੈ।
ਕਿੰਨਾ ਸੀ ਗੋਲਡ ਜੀ ਅੰਦਰ?
ਇਹ ਗੋਲਡ ਸੀਗਾ ਜੀ ਕੋਈ ਅੱਠ ਸੌ ਇਕਾਨਵੇਂ ਗ੍ਰਾਮ, ਜਿਹੜਾ ਉਹਨਾਂ ਦਾ ਇੱਕ ਟਰੈਵਲ ਵਾਊਚਰ ਸੀਗਾ ਉਹਨਾਂ ਕੋਲ। ਉਸ ਤੋਂ ਇਲਾਵਾ ਉਹਨਾਂ ਕੋਲ ਬਿੱਲ ਕੋਈ ਨਹੀਂ ਸੀਗਾ। ਉਸ ਦੇ ਉੱਤੇ ਮੈਂਸ਼ਨ ਸੀਗਾ ਅੱਠ ਸੌ ਇਕਾਨਵੇਂ ਗ੍ਰਾਮ ਸਮਥਿੰਗ। ਇਹ ਜੀ ਸਾਡਾ ਹਾਈਟੈਕ ਨਾਕਾ ਵਾ ਸਤਲੁਜ ਰਿਵਰ ਦੇ ਉੱਤੇ ਔਰ ਇਹ ਚੌਵੀ ਆਰ ਨਾਕਾ ਚੱਲਦਾ ਵਾ। ਜਿਹੜੀਆਂ ਆ ਰਹੀਆਂ ਲੋਕ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਜਲੰਧਰ ਰੂਰਲ ਸ਼੍ਰੀ ਅੰਕੁਰ ਗੁਪਤਾ ਜੀ ਦੀਆਂ ਗਾਈਡਲਾਈਨਸ ਤੇ ਔਰ ਹੋਰ ਸੀਨੀਅਰ ਅਫਸਰਾਂ ਜੇ ਇਹ ਨਾਕੇ ਲਵਾਏ ਗਏ ਨੇ। ਔਰ ਇਸ ਨਾਕਾਬੰਦੀ ਦੌਰਾਨ ਅਸੀਂ ਸਾਡੇ ਐਸਆਈ ਗੁਰਸ਼ਰਨ ਸਿੰਘ, ਜਿਹੜੇ ਨਾਕਾ ਇੰਚਾਰਜ ਨੇ ਇੱਥੇ ਹਾਈਟੈਕ ਨਾਕੇ ਤੇ, ਇਹਨਾਂ ਵੱਲੋਂ ਇੱਕ ਆਲਟੋ ਕਾਰ ਰੋਕੀ ਗਈ ਚਿੱਟੇ ਰੰਗ ਦੀ, delhi ਨੰਬਰ ਸੀਗੀ ਔਰ ਉਸ ਦੇ ਵਿੱਚ ਦੋ ਕਾਰ ਸਵਾਰ ਸੀਗੇ। ਉਹਨਾਂ ਕੋਲ ਇੱਕ ਬੈਗ ਬੈਗ ਦੇ ਵਿੱਚ ਗੋਲਡ ਅਤੇ ਡਾਇਮੰਡ ਜੁਐਲਰੀ ਸੀਗੀ ਔਰ ਜੋ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਉਸ 'ਤੇ ਸੰਬੰਧਿਤ ਜਿਹੜੇ ਅਧਿਕਾਰੀਆਂ ਨਾਲ ਸੰਪਰਕ ਕੀਤਾ, ਜਿੱਥੇ State Intelligence and Preventive Unit ਤੋਂ ਜਲੰਧਰ ਤੋਂ ਸ਼੍ਰੀ ਡੀ ਐਸ ਚੀਮਾ ਜੀ ਐਸ ਟੀ ਓ ਉਹ ਹਾਜ਼ਰ ਆਏ। ਉਹਨਾਂ ਨੇ ਜੋ ਅਗਲੇਰੀ ਕਾਰਵਾਈ ਕੀਤੀ ਔਰ ਉਸ ਸੰਬੰਧ ਉਸੇ ਸੰਬੰਧ ਦੇ ਵਿੱਚ ਜਿਹੜੀ ਰਿਕਵਰੀ ਕੀਤੀ ਹੋਈ ਜੁਐਲਰੀ ਔਰ ਜਿਹੜੇ ਦੋ ਕਾਰ ਸਵਾਰ ਔਰ ਕਾਰ ਆਲਟੋ, ਉਹਨਾਂ ਦੇ ਹਵਾਲੇ ਕਰਕੇ ਡੀ ਡੀ ਆਰ ਦੀ ਐਂਟਰੀ ਕੀਤੀ ਗਈ ਔਰ ਜਿਹੜੀ ਇਹ ਰਿਕਵਰੀ ਸੀ, ਅਪਰੋਕਸੀਮੇਟਲੀ ਤਰੇਹਠ ਲੱਖ ਤੋਂ ਉੱਪਰ ਇਹਦੀ ਕੋਸਟ ਬਣਦੀ ਹੈ।
ਕਿੰਨਾ ਸੀ ਗੋਲਡ ਜੀ ਅੰਦਰ?
ਇਹ ਗੋਲਡ ਸੀਗਾ ਜੀ ਕੋਈ ਅੱਠ ਸੌ ਇਕਾਨਵੇਂ ਗ੍ਰਾਮ, ਜਿਹੜਾ ਉਹਨਾਂ ਦਾ ਇੱਕ ਟਰੈਵਲ ਵਾਊਚਰ ਸੀਗਾ ਉਹਨਾਂ ਕੋਲ। ਉਸ ਤੋਂ ਇਲਾਵਾ ਉਹਨਾਂ ਕੋਲ ਬਿੱਲ ਕੋਈ ਨਹੀਂ ਸੀਗਾ। ਉਸ ਦੇ ਉੱਤੇ ਮੈਂਸ਼ਨ ਸੀਗਾ ਅੱਠ ਸੌ ਇਕਾਨਵੇਂ ਗ੍ਰਾਮ ਸਮਥਿੰਗ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।